ਉਸ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਬੜੀ ਬਾਕਮਾਲ ਆ। ਪਤਾ ਹੀ ਨਹੀਂ ਪਰਮਾਤਮਾ ਨੇ ਕਿੱਥੇ ਕਿੱਥੇ ਕੈਸੇ ਕੈਸੇ ਜੀਵ ਨੂੰ ਪੈਦਾ ਕੀਤਾ ਹੋਇਆ। ਪਰ ਆਪਾਂ ਨੂੰ ਪਤਾ ਕਿ ਸਮੁੰਦਰ ਦੀ, ਪਾਣੀ ਦੀ ਆਪਣੀ ਓ ਇੱਕ ਦੁਨੀਆ, ਤੇ ਉੱਥੇ ਪਤਾ ਹੀ ਨਹੀਂ ਕਿੰਨੇ ਤਰ੍ਹਾਂ ਦੇ ਜੀਵ ਜੰਤ ਨੇ ਜਿਨ੍ਹਾਂ ਦੇ ਬਾਰੇ ਅਸੀਂ ਸ਼ਾਇਦ ਜਾਣਦੇ ਵੀ ਹੈ ਨਹੀਂ। ਆਪਾਂ ਨੂੰ ਕਈ ਇੱਦਾਂ ਦੇ ਪਾਣੀ ਵਾਲੇ ਜੀਵਾਂ ਦੇ ਬਾਰੇ ਪਤਾ ਜਿਨ੍ਹਾਂ ਨੂੰ ਆਪਾਂ ਕਿਤੇ ਨਾ ਕਿਤੇ ਅੱਖਾਂ ਦੇ ਨਾਲ ਜਾਂ ਕਿਤੇ ਨਾ ਕਿਤੇ ਆਪਾਂ ਵੀਡੀਓ ਵਗੈਰਾ ਦੇ ਵਿੱਚ ਦੇਖਿਆ, ਪਰ ਐਸੇ ਬਹੁਤ ਸਾਰੇ ਜੀਵ ਨੇ ਜਿਹੜੇ ਡੂੰਘੇ ਪਾਣੀਆਂ 'ਚ ਰਹਿੰਦੇ ਆ, ਜਿੱਥੇ ਸੂਰਜ ਦੀ ਰੋਸ਼ਨੀ ਵੀ ਨਹੀਂ ਪਹੁੰਚਦੀ। ਅੱਜ ਕੱਲ੍ਹ ਇੱਕ ਮੱਛੀ ਦੇ ਉੱਤੇ ਕਾਰਟੂਨ ਬਣ ਰਹੇ ਨੇ ਤੇ ਉਹਦੇ ਉੱਤੇ ਕਵਿਤਾਵਾਂ ਲਿਖੀਆਂ ਜਾ ਰਹੀਆਂ ਨੇ। ਹੋਇਆ ਕੀ ਕਿ ਇੱਕ ਡੂੰਘੇ ਪਾਣੀਆਂ 'ਚ ਰਹਿਣ ਵਾਲੀ ਮੱਛੀ ਆ ਜਿਹੜੀ, ਉਹ ਸਮੁੰਦਰ ਦੇ ਤੱਟ 'ਤੇ ਆ ਗਈ, ਕਹਿ ਲਓ ਉੱਪਰ ਆ ਗਈ ਉਹ ਰੋਸ਼ਨੀ ਦੇ ਵਿੱਚ। ਹਨੇਰਿਆਂ 'ਚ ਰਹਿਣ ਵਾਲੀ ਮੱਛੀ ਰੋਸ਼ਨੀ 'ਚ ਆ ਗਈ ਤੇ ਉਹ ਜਿੱਦਾਂ ਹੀ ਰੋਸ਼ਨੀ ਦੇ ਵਿੱਚ ਪਹੁੰਚੀ ਤੇ ਮਰ ਗਈ। ਪਰ ਉਹ ਤੋਂ ਪਹਿਲਾਂ ਇੱਕ ਆਹ ਮੱਛੀ ਆ, ਇਹ ਵੀ ਸਮੁੰਦਰ ਦੀਆਂ ਡੂੰਘਾਈਆਂ ਦੇ ਵਿੱਚ ਰਹਿੰਦੀ ਆ, ਇਹਨੂੰ ਡੂਮਸਡੇ ਫਿਸ਼ ਕਿਹਾ ਜਾਂਦਾ। ਤੇ ਇਹਨਾਂ ਦੋ ਫਿਸ਼ ਨੂੰ ਸਮੁੰਦਰ ਦੇ ਕਿਨਾਰੇ 'ਤੇ ਆ ਕੇ ਮਰਦੇ ਦੇਖ ਕੇ ਇਹ ਅੰਦਾਜ਼ੇ ਲਾਏ ਜਾਂਦੇ ਨੇ ਕਿ ਪ੍ਰਕਿਰਤੀ ਸਾਨੂੰ ਕੋਈ ਸਾਈਨ ਦਿੰਦੀ ਆ, ਹੋ ਸਕਦਾ ਸਮੁੰਦਰ ਦੇ ਪਾਣੀਆਂ ਦੇ ਵਿੱਚ ਜਾਂ ਸਮੁੰਦਰ ਦੇ ਥੱਲੇ ਕੁਛ ਵੱਡੀ ਹਲਚਲ ਹੋਣ ਵਾਲੀ ਹੋਵੇ। ਇੱਕ ਤਾਂ ਇਹ ਫਿਸ਼ ਆ, ਇੱਕ ਆਹ ਮੱਛੀ ਆ, ਇਹਨੂੰ ਐਂਜਲਰ ਫਿਸ਼ ਕਹਿ ਦਿੰਦੇ ਨੇ। ਇਹਦੇ ਆ ਜਿਹੜੀ ਉੱਪਰ ਤੁਸੀਂ ਅੰਟੀਨਾ ਦੇਖਦੇ ਹੋ, ਇਹਦੇ ਵਿੱਚ ਇੱਕ ਲਾਈਟ ਚੱਲਦੀ ਆ, ਕਿਉਂਕਿ ਇਹ ਡੂੰਘੇ ਪਾਣੀਆਂ ਦੇ ਵਿੱਚ ਰਹਿੰਦੀ ਆ, ਜਿੱਥੇ ਪੂਰਾ ਹਨੇਰਾ ਹੁੰਦਾ, ਜਿੱਥੇ ਸੂਰਜ ਦੀ ਜਿਹੜੀ ਰੋਸ਼ਨੀ ਆ ਉਹ ਨਹੀਂ ਪਹੁੰਚਦੀ। ਤੇ ਆਹ ਇਹਦੀ ਉਹ ਵੀਡੀਓ ਆ ਜਿਹੜੀ ਅੱਜ ਕੱਲ੍ਹ ਪੂਰੇ ਇੰਟਰਨੈਟ ਦੇ ਉੱਤੇ ਛਾਈ ਹੋਈ ਆ, ਕਿਉਂਕਿ ਜਿੱਦਾਂ ਹੀ ਡੂੰਘੇ ਪਾਣੀਆਂ ਤੋਂ ਬਾਹਰ ਨਿਕਲੀ ਆ, ਕਹਿੰਦੇ ਨੇ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਸੂਰਜ ਦੀਆਂ ਜਿਹੜੀਆਂ ਕਿਰਨਾਂ ਨੇ ਉਹਨਾਂ ਨੂੰ ਛੋਹਿਆ, ਤੇ ਉਹ ਇਹਨੇ ਪਹਿਲੀ ਵਾਰੀ ਵੀ ਛੋਹਿਆ ਤੇ ਆਖਰੀ ਵਾਰੀ ਵੀ, ਕਿਉਂਕਿ ਇਹਦੇ ਬਾਰੇ ਕਿਹਾ ਜਾਂਦਾ ਵੀ ਜਿੱਦਾਂ ਹੀ ਇਹ ਫਿਸ਼ ਸੂਰਜ ਦੀ ਰੋਸ਼ਨੀ ਦੇ ਵਿੱਚ ਆ ਜਾਵੇ ਤੇ ਮਰ ਜਾਂਦੀ ਆ। ਆਹ ਦੇਖੋ ਤੁਸੀਂ, ਇਹ ਫਿਸ਼ ਕਿਸੇ ਬੰਦੇ ਨੇ ਰਿਕਾਰਡ ਕਰਕੇ ਇਹਦੀ ਵੀਡੀਓ ਸੋਸ਼ਲ ਮੀਡੀਆ 'ਤੇ ਪਾਤੀ, ਤੇ ਉਹ ਤੋਂ ਬਾਅਦ ਲੋਕਾਂ ਨੇ ਇਹਦਾ ਇੰਨਾ ਦਰਦ ਮਨਾਇਆ ਕਿ ਇਹਦੇ ਉੱਤੇ ਕਾਰਟੂਨ ਬਣਨੇ ਸ਼ੁਰੂ ਹੋ ਗਏ, ਇਸ ਮੱਛੀ ਦੀ ਜ਼ਿੰਦਗੀ ਦੇ ਉੱਤੇ ਕਵਿਤਾਵਾਂ ਲਿਖਣੀਆਂ ਸ਼ੁਰੂ ਹੋ ਗਈਆਂ, ਹੈ ਨਾ, ਕਿ ਲੋਕਾਂ ਨੂੰ ਜਾਣੀ ਉਹਨੂੰ ਦੇਖ ਕੇ ਇੱਕ ਦਰਦ ਮਹਿਸੂਸ ਹੋਇਆ ਵੀ ਇਹ ਕਿਉਂ ਡੂੰਘੇ ਪਾਣੀਆਂ ਨੂੰ ਛੱਡ ਕੇ ਉੱਪਰ ਆਈ, ਕਿ ਹਾਲਾਂਕਿ ਜਦੋਂ ਇਹਨੂੰ ਪਤਾ ਵੀ ਉੱਪਰ ਜੇ ਮੈਂ ਰੋਸ਼ਨੀ ਦੇ ਵਿੱਚ ਆ ਗਈ ਤਾਂ ਮੇਰੀ ਮੌਤ ਆ।
ਸੋ ਅੱਜ ਕੱਲ੍ਹ ਪਤਾ ਨਹੀਂ ਕੀ ਆ, ਜਦੋਂ ਕੋਈ ਵੀ ਚੀਜ਼ ਕਲਿੱਕ ਕਰਦੀ ਆ ਤਾਂ ਫਿਰ ਸਾਰੀ ਦੁਨੀਆ ਉਸੇ ਪਾਸੇ ਨੂੰ ਹੋ ਜਾਂਦੀ ਆ। ਦੇਖੋ ਤੁਸੀਂ ਕਿੱਦਾਂ ਇਹਦੇ ਕਾਰਟੂਨ ਬਣਾਏ ਹੋਏ ਨੇ, ਹੈ ਨਾ। ਅਤੇ ਜੇ ਤੁਸੀਂ ਸੋਸ਼ਲ ਮੀਡੀਆ ਖੋਲ੍ਹੋਗੇ ਤਾਂ ਇਸੇ ਮੱਛੀ ਦੇ ਬਾਰੇ ਗੱਲ ਹੋ ਰਹੀ ਆ। ਪਰ ਨਾਲ ਦੀ ਨਾਲ ਇਹ ਵੀ ਕਿਹਾ ਜਾਂਦਾ ਵੀ ਇਹ ਮੱਛੀ ਦਾ ਅਤੇ ਉਹ ਜਿਹੜੀ ਦੂਸਰੀ ਵੀਡੀਓ ਆ, ਉਹ ਦੋਨੇ ਮੱਛੀਆਂ ਦਾ ਪਾਣੀ ਦੀ ਸਤ੍ਹਾ ਦੇ ਉੱਪਰ ਆਉਣਾ ਕੁਦਰਤ ਵੱਲੋਂ ਕੋਈ ਨਾ ਕੋਈ ਐਸੀ ਚੇਤਾਵਨੀ, ਕੋਈ ਨਾ ਕੋਈ ਐਸੀ ਵਾਰਨਿੰਗ ਆ, ਜਾਂ ਥੱਲੇ ਕੁਛ ਪਾਣੀ ਦੇ ਵਿੱਚ, ਡੂੰਘੇ ਪਾਣੀਆਂ ਦੇ ਵਿੱਚ ਕੋਈ ਵੱਡੀ ਹਲਚਲ ਹੋ ਰਹੀ ਆ, ਉਹ ਰੱਬ ਜਾਣਦਾ। ਪਰ ਅੱਜ ਕੱਲ੍ਹ ਇਹ ਮੱਛੀ ਦੇ ਬਾਰੇ ਬੜੀ ਚਰਚਾ। ਖੈਰ, ਵਾਹਿਗੁਰੂ ਦੇ ਰੰਗ ਨੇ, ਉਹ ਜ਼ਿਆਦਾ ਜਾਣਦਾ ਇਹਨਾਂ ਚੀਜ਼ਾਂ ਦੇ ਬਾਰੇ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ, ਗੱਲ ਸਿਰਫ ਤੁਹਾਡੇ ਭਰੋਸੇ 'ਤੇ ਖੜ੍ਹੀ ਆ। ਅਤੇ ਜਦੋਂ ਭਰੋਸਾ ਪੱਕਾ ਹੋਵੇ ਨਾ, ਤੇ ਫਿਰ ਪਰਮਾਤਮਾ ਥੰਮਲਿਆਂ ਨੂੰ ਪਾੜ ਕੇ ਤੇ ਇੱਕ ਐਸਾ ਰੂਪ ਵੀ ਲੈ ਸਕਦਾ ਕਿ ਨਾ ਉਹ ਜਾਨਵਰ ਹੁੰਦਾ ਅਤੇ ਨਾ ਉਹ ਬੰਦਾ ਹੁੰਦਾ, ਨਰ ਸਿੰਘ ਦਾ ਰੂਪ ਲੈ ਸਕਦਾ। ਅਤੇ ਉਹੀ ਪਰਮਾਤਮਾ ਜਦੋਂ ਆਪਾਂ ਉਹਦੇ 'ਤੇ ਵਿਸ਼ਵਾਸ ਰੱਖਦੇ ਹਾਂ ਤੇ ਆਪਣੇ ਬੱਚਿਆਂ ਦੇ ਲਈ ਕੁਛ ਵੀ ਕਰ ਸਕਦਾ, ਕਿਉਂਕਿ ਉਹਦੇ ਹੱਥ 'ਚ ਆ। ਉਹ ਚੀਜ਼ਾਂ ਕਰ ਸਕਦਾ ਵਾਹਿਗੁਰੂ ਜਿਹੜੀਆਂ ਅਸੀਂ ਸੋਚ ਵੀ ਨਹੀਂ ਸਕਦੇ। ਸੋ ਉਹਦੇ 'ਤੇ ਭਰੋਸਾ ਰੱਖਿਆ ਕਰੋ, ਉਹਦੇ 'ਤੇ ਯਕੀਨ ਕਰਿਆ ਕਰੋ। ਉੱਠਦੇ ਬੈਠਦੇ ਜਿੰਨਾ ਕੁ ਵੀ ਟਾਈਮ ਲੱਗਦਾ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਆਪਾਂ ਨਹੀਂ ਪਹਿਲਾਂ ਕਹਿੰਦੇ ਵੀ ਆਹ ਚੀਜ਼ ਬੰਦ ਕਰੋ, ਉਹ ਚੀਜ਼ ਬੰਦ ਕਰੋ, ਪਰਮਾਤਮਾ ਨੇ ਆਪੇ ਹੀ ਬੰਦ ਕਰਵਾ ਦੇਣੀ ਆ। ਬਸ ਸ਼ੁਰੂਆਤ ਕਰੋ ਤੁਸੀਂ ਇੱਕ ਵਾਰੀ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਾਹਲਾ ਚੰਗਾ ਹੈ ਨਹੀਂ। ਜਿਉਂਦੇ ਵਸਦੇ ਰਹੋ। ਧੰਨਵਾਦ।